ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੈਗਾ ਜੀ ਬੱਜੋਆਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਘੇਰੇ ਮੈਂਬਰ ਦੇ ਘਰੋਂ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਇੱਕ ਤੋਕੜ ਵਹਿੜ ਕਹਿ ਸਕਦੇ ਆ, ਘੱਟੋ ਘੱਟ ਦੋ ਤਿੰਨ ਮਹੀਨਿਆਂ ਦੀ ਸੂਈ ਵੀ ਹੈ, ਤੇ ਇੱਕ ਔਸਰ ਵਹਿੜ ਆ, ਮੂੰਹੋਂ ਦੋ ਦੰਦ ਆ, ਤੇ ਇੱਕ ਖੀਰੀ ਵਹਿੜ ਆ। ਤਿੰਨ ਨਗ ਆ, ਤਿੰਨੇ ਚੰਗੇ ਨੇ। ਤਿੰਨਾਂ ਦੇ ਜਿਹੜੇ ਰੇਟ ਵੀ ਆਪਾਂ ਪੂਰੇ ਠੀਕ ਠੀਕ ਜੇ ਕਰਵਾਵਾਂਗੇ, ਤਾਂ ਜੋ ਪਹਿਲੇ ਦੂਜੇ ਫੋਨ ਤੇ ਮਿੱਤਰੋ ਜਿਹੜਾ ਸੌਦਾ ਹੋ ਜੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਾਈ ਦੇ ਨਾਲ ਵੀ ਇਹਦਾ ਕਿਹੜਾ ਸੂਆ, ਕਿੰਨਾ ਜਿਹੜਾ ਦੁੱਧ ਆ, ਕਦੋਂ ਕੁ ਦੀ ਸੂਈ ਵੀ ਹੈ। ਤੇ ਵੀਡੀਓ ਅਸੀਂ ਗਿਆਰਾਂ ਬਾਰਾਂ ਕੁ ਵਜੇ ਮਿੱਤਰੋ ਅਸੀਂ ਬਣਾ ਰਹੇ ਹਾਂ। ਕੋਈ ਸ਼ਾਮ ਨੂੰ ਵੀਡੀਓ ਜਿਹੜਾ ਭਰਾ ਨੂੰ ਪਸੰਦ ਆਉਂਦੀ, ਆਪਦੀ ਦੁੱਧ ਚੋ ਕੇ ਆਪਦਾ ਤਸੱਲੀ ਕਰਕੇ ਲਿਜਾ ਸਕਦਾ। ਕੱਦ ਕਾਠ ਸੋਹਣਾ, ਸਿਹਤ ਪੱਖੋਂ ਜ਼ਰੂਰ ਫਿੱਕੀ ਹੈ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਸਤਿ ਸ਼੍ਰੀ ਅਕਾਲ। ਠੀਕ ਹੈ ਸਿਹਤਾਂ?
ਹਾਂਜੀ ਹਾਂਜੀ, ਠੀਕ ਠਾਕ ਜੀ, ਵਧੀਆ।
ਵਹਿੜ ਦਾ ਜਿਹੜਾ ਸੂਆ ਇਹਦਾ ਡੱਬੀ ਦਾ ਕਿਹੜਾ ਸੂਆ ਹੈ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਸੂਈ ਵੀ ਆ।
ਹਾਂਜੀ।
ਕਿੰਨੇ ਕੁ ਚਿਰ ਦੀ ਸੂਈ ਆ?
ਹੋ ਗਏ ਜੀ ਲਗਭਗ ਦੋ ਢਾਈ ਮਹੀਨੇ ਨੂੰ।
ਢਾਈ ਮਹੀਨੇ। ਦੁੱਧ ਕਿੰਨਾ ਕੁ ਇਸ ਵਕਤ?
ਦੁੱਧ ਦਸ ਲੀਟਰ ਜੀ।
ਦੁੱਧ ਦੋਨੇ ਟਾਈਮਾਂ ਦਾ ਦਸ ਲੀਟਰ, ਸਣੇ ਬੱਚੇ।
ਦਸ ਲੀਟਰ, ਹਾਂਜੀ, ਸਣੇ ਬੱਚੇ।
ਢਾਈ ਕੁ ਮਹੀਨਿਆਂ ਦੇ ਮਿੱਤਰੋ ਸੂਈ ਵੀ ਆ, ਦੁੱਧ ਦਸ ਲੀਟਰ ਆ, ਸਣੇ ਬੱਚੇ, ਮਗਰਾ ਬੱਚੀ ਆ, ਹਨਾ? ਠੀਕ ਹੈ, ਕ੍ਰੋਸ ਜੀ। ਇਹਨੂੰ ਤੋਰੋ ਜੀ, ਇੱਕ ਵਾਰੀ ਬੈਠ ਨੂੰ ਤੋਰ ਕੇ ਦਿਖਾ ਦਿਓ। ਸਿਹਤ ਪੱਖੋਂ ਜ਼ਰੂਰ ਫਿੱਕੀ ਹੈ ਤੇ ਰੇਟ ਫਿਰ ਆਪਾਂ ਕਹਿੰਦੇ ਵੀ ਜਮਾ ਜਾਇਜ਼ ਜੇ ਕਰਾਵਾਂਗੇ, ਤਾਂ ਜੋ ਪਹਿਲੇ ਦੂਜੇ ਤੀਜੇ ਫੋਨ ਦੇ ਵਿੱਚ ਮਿੱਤਰੋ ਸੌਦਾ ਹੋ ਜੇ। ਕੱਦ ਕਾਠ ਸੋਹਣਾ ਪਰ ਸਿਹਤ ਪੱਖੋਂ ਫਿੱਕੀ ਹੈ, ਬੇਲ ਵੀ ਚੰਗੀ ਹੈ ਤੇ ਦੂਜੇ ਸੂਏ ਇਹ ਸੂਈ ਹੈ। ਦੋ ਟਾਈਮ ਦਾ ਤਿੰਨ ਟਾਈਮ ਆਪਦੀ ਤਸੱਲੀ ਕਰ ਸਕਦੇ ਹੋ, ਪਰ ਜਿੰਨੀ ਆਪਾਂ ਕਹਿਣੇ ਆ ਮਿੱਤਰੋ ਨੜਿਨਵੇਂ ਪਰਸੈਂਟ ਆਪਣੇ ਵਿੱਚ ਸੱਚਾਈ ਹੁੰਦੀ ਹੈ, ਇੱਕ ਅੱਧਾ ਪਰਸੈਂਟ ਕੋਈ ਮਾਲਕ ਕੁਛ ਕਰਜ਼ੇ ਦਾ ਵੱਖ ਹੈ। ਰੇਟ ਫਿਰ ਕੀ ਕਰਤਾ ਜਿਹਦਾ ਆਪਾਂ?
ਰੇਟ ਪੈਂਤੀ ਹਜ਼ਾਰ ਕਰੇ।
ਪੈਂਤੀ ਪੈਂਤੀ ਹਜ਼ਾਰ ਰੇਟ ਹੈ, ਦਸ ਕਿਲੋ ਦੁੱਧ ਹੈ, ਦੂਜੇ ਸੂਏ ਸੂਈ ਵੀ ਹੈ, ਹਨਾ?
ਹਾਂਜੀ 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 ਹਾਂਜੀ
ਤੇ ਦੂਜੇ ਨੰਬਰ ਤੇ ਦੋ ਦੰਦ ਵੈੜ, ਹਨਾ? ਕੱਦ ਕਾਠ ਬਹੁਤ ਆ ਵੈੜ ਦਾ, ਕ੍ਰਾਸ ਵੈੜ ਆ, ਕੱਦ ਕਾਠ ਮਿੱਤਰੋ ਫੁੱਲ ਬੇਲ। ਇਹਨੂੰ ਵੀ ਤੋਰ ਦਿਓ ਜੀ ਮਾੜਾ ਜਿਹਾ। ਤੇ ਵਜਨ ਚੰਗਾ, ਚੰਗੀ ਸੰਭੀ ਵੀ ਹੈ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ, ਥਣਾਂ ਦੀ ਕੋਈ ਦਿੱਕਤ ਨਹੀਂ। ਵਜਨ ਚੰਗਾ, ਫਿਰ ਕਹਿੰਦੇ ਵੀ ਕੱਦ ਕਾਠ ਸੋਹਣਾ, ਬੇਲ ਫੁੱਲ ਹੈ। ਇਹਦਾ ਵੀ ਰੇਟ ਆ ਜਿਹੜਾ ਆਪਾਂ ਪੂਰਾ ਖਿੱਚ ਕੇ ਜੇ ਕਰਾਵਾਂਗੇ। ਮੋੜ ਲਿਓ ਜੀ। ਇਹ ਮੂੰਹੋਂ ਦੋ ਦੰਦ ਆ, ਹਨਾ?
ਹਾਂਜੀ, ਦੋ।
ਹੋ ਗਈ ਹੋਊ ਸਵਾ ਦੋ ਢਾਈ ਸਾਲ ਦੀ, ਹਨਾ?
ਹਾਂ, ਇਹ ਦੋ ਸਾਲ ਦੀ ਹੋਊ।
ਦੋ ਸਾਲ ਦੀ ਆ, ਫਿਰ ਤਾਂ ਹੋ ਸਕਦਾ ਖੀਰੀ ਹੋਵੇ।
ਹਾਂ,
ਚਲੋ, ਤੇ ਇਹਦਾ ਰੇਟ ਜੀ ਆਪਾਂ ਫਿਰ?
ਇਹ ਵੀਹ ਹਜ਼ਾਰ ਦੀ ਦੇ ਦਾਂਗੇ।
ਇਹ ਵੀਹ ਦੀ, ਉਹ ਪੈਂਤੀ ਚੋਂ ਮਾਣ ਤਾਣ ਥੋੜਾ ਘਣਾ ਹੋ ਜੂ, ਇਹਦਾ ਵੀਹ ਚੋਂ ਹੋ ਜੂ, ਹਨਾ?
ਹਾਂਜੀ, ਵੀਹ ਚੋਂ ਮਾਨਤਾਨ ਕਰ ਦਾਂਗੇ। ਹਾਂਜੀ ਹਾਂਜੀ, ਇਹ ਹਾਂਜੀ।
ਤੇ ਤੀਜੇ ਨੰਬਰ ਤੇ ਖੀਰੀ ਬੈੜ, ਹਨਾ? ਇਹਦੀ ਉਮਰ ਕਿੰਨੀ ਕੁ?
ਇਹਦੀ ਉਮਰ ਸਾਲ ਆ ਜੀ।
ਸਾਲ ਹੈ?
ਹਾਂਜੀ।
ਓਕੇ, ਇੱਕ ਸਾਲ ਦੀ ਮਿੱਤਰੋ ਉਮਰ ਹੈ, ਵਜਨ ਚੰਗਾ, ਕੱਦ ਕਾਠ ਬਹੁਤ ਸੋਹਣਾ ਹੈ ਉਮਰ ਦੇ ਹਿਸਾਬ ਦੇ ਨਾਲ ਤੇ ਚੰਗੀਆਂ ਵਹਿੜਾਂ ਦੇ ਵਿੱਚੋਂ ਆਉਂਦੀ ਹੈ। ਹੈ ਘਰ ਦੀ ਹੈ, ਕਿਹੜੀ ਗਾਂ ਮੱਝ ਦੀ ਹੈ, ਗਾਂ ਦੀ ਹੈ?
ਹਾਂਜੀ, ਐਸੇ ਦੀ ਹੈ ਜੀ।
ਵੱਡੀ, ਠੀਕ ਹੈ, ਦੂਜੀ ਡੱਬੀ ਦੀ, ਠੀਕ ਹੈ। ਮੋੜ ਲੈ ਜੀ ਬਸ। ਅਹ ਕੋਈ ਫੋੜ ਸਕਦਾ ਨਹੀਂ?
ਨਾ ਜੀ ਨਾ,
ਨਹੀਂ ਜੀ,
ਚਾਰ ਹੀ ਥਣ, ਚਾਰ ਹੀ ਥਣ ਦਿਖਾ ਦਈਏ ਮਾੜਾ ਜਿਹਾ।
ਚਾਰ ਹੀ ਥਣ ਜੀ।
ਮੈਂ ਕਦੀ ਦੇ ਜੱਤ ਜੀ ਹੈ ਨਾ। ਚਲੋ, ਤੇ ਇਹਦਾ ਰੇਟ ਜੀ ਫਿਰ ਆਪਾਂ ਕੀ ਕਰਤਾ?
ਇਹ ਦੇ ਦਾਂਗੇ ਸੋਲਾਂ ਹਜ਼ਾਰ ਦੀ।
ਸੋਲਾਂ ਸੋਲਾਂ, ਵੀਹ ਤੇ ਪੈਂਤੀ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਪਝੱਤਰ ਦੋ ਸੌ ਅਠਾਹਠ ਜੀ, ਜ਼ੀਰੋ ਬਾਹਠ ਪਚਾਸੀ।
ਪਝੱਤਰ ਦੋ ਸੌ ਅਠਾਹਠ ਜ਼ੀਰੋ ਬਾਹਠ ਪਚਾਸੀ। ਇਹਦੇ ਮਾੜੇ ਥਣ ਦਿਖਾ ਦਿਓ ਕਿਰਾ ਕਾਲੀ ਦੇ। ਹਾਂ, ਮਾੜਾ ਜਿਹਾ ਬਹੁਤ ਮੋਟਾ ਥਣ ਨਾ।
ਹਾਂਜੀ।
ਠੀਕ ਹੈ। ਸੋ ਪਿੰਡ ਹੈਗਾ ਜੀ ਬੱਜੋਆਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਸੋ ਸਾਰੇ ਵੀਰਾਂ ਦਾ ਧੰਨਵਾਦ।